ਦਿਨ ਦੀ ਸ਼ੁਰੂਆਤ ਪ੍ਰਮਾਤਮਾ ਦੇ ਨਾਮ ਤੋਂ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਇਹ ਵਲੌਗ ਵੀਕਐਂਡ ਦਾ ਤੇ ਵੀਕਐਂਡ ਤੇ ਵੀ ਮੈਂ ਸਵਾ ਪੰਜ ਉੱਠ ਗਈ ਸੀ ਤੇ ਸਾਢੇ ਪੰਜ ਤੱਕ ਬਾਹਰ ਆ ਗਈ ਸੀ। ਨਾਨੀ ਦੀਆਂ ਚਿੜੀਆਂ ਦੇ ਘਰਾੜੇ ਇੱਥੋਂ ਤੱਕ ਸੁਣਦੇ ਆ। ਕੋਸਾ ਨਿੰਬੂ ਪਾਣੀ ਰੈਡੀ ਹੋ ਗਿਆ ਤੇ ਹੁਣ ਪਤੀਦੇਵ ਵੱਲ ਨੂੰ ਰਵਾਨਾ ਹੋ ਰਹੇ ਆ। ਪਤੀਦੇਵ ਅੱਜ ਵੀ ਸਵੇਰੇ ਜਲਦੀ ਉੱਠ ਗਏ ਸੀ ਕਿਉਂਕਿ ਕੰਮ ਕਰਨਾ ਸੀ। ਆਰਾਮ ਨਾਲ ਆਪਾਂ ਪੰਜ ਸੱਤ ਮਿੰਟ ਸਬਰ ਨਾਲ ਪਾਣੀ ਪੀਤਾ, ਫਿਰ ਆਪਣੇ ਕੱਚੇ ਪੱਕੇ ਰਾਹਾਂ ਦੇ ਸਾਥੀ ਯੋਗਾ ਮੈਟ ਨੂੰ ਹਵਾ ਲਵਾਈ। ਪਹਿਲਾਂ ਨਾ ਕਦੇ ਵੀ ਜ਼ਿੰਦਗੀ ਦੇ ਵਿੱਚ ਐਕਸਰਸਾਈਜ਼ ਜਾਂ ਯੋਗਾ ਸ਼ੁਰੂ ਕੀਤਾ ਨਾ ਜਦੋਂ ਵੀ, ਹਮੇਸ਼ਾ ਇਹ ਹੁੰਦਾ ਸੀ ਵੀ ਚਲੋ ਜਾਬਤਾ ਪੂਰਾ ਜਿਹਾ ਕਰ ਲਿਆ ਕਿ ਹਾਂਜੀ ਵੀਕਐਂਡ ਆ, ਹੁਣ ਲੇਟ ਉੱਠਾਂਗੇ। ਪਰ ਹੁਣ ਇਹ ਕਦੇ ਨਹੀਂ ਫੀਲ ਹੁੰਦਾ ਕਿ ਯਾਰ ਵੀਕਐਂਡ ਆਰਾਮ ਨਾਲ ਪਏ ਰਹੋ, ਕਿਉਂਕਿ ਮੈਂ ਆਪਣੇ ਦਿਮਾਗ ਨੂੰ ਕਿਹਾ ਹੋਇਆ ਕਿ ਸਾਰੇ ਦਿਨ ਇੱਕੋ ਜਿਹੇ ਹੀ ਆ ਤੇ ਜੇ ਵੀਕਐਂਡ ਆਪਾਂ ਸੋਚਦੇ ਆ ਕਿ ਜ਼ਿਆਦਾ ਦੇਰ ਤੱਕ ਆਪਾਂ ਪਏ ਰਹਿਣਾ, ਉਹਦੇ ਨਾਲੋਂ ਚੰਗੀ ਗੱਲ ਆ ਕਿ ਵੀਕਐਂਡ ਇਹ ਸੋਚੋ ਕਿ ਹਾਂਜੀ ਅੱਜ ਵੀਕਐਂਡ ਆ ਤੇ ਆਪਾਂ ਜ਼ਿਆਦਾ ਟਾਈਮ ਲਾ ਸਕਦੇ ਆ ਆਪਣੀ ਬਾਡੀ ਤੇ, ਕਿਉਂਕਿ ਜੌਬ ਤੇ ਜਾਣ ਦੀ ਕੋਈ ਕਾਹਲੀ ਨਹੀਂ ਆ। ਵੈਸੇ ਤਾਂ ਹੁਣ ਮੇਰੀ ਬਾਡੀ ਦਾ ਸਾਈਕਲ ਹੀ ਉਦਾਂ ਦਾ ਬਣ ਚੁੱਕਿਆ ਕਿ ਮੈਨੂੰ ਉਨੇ ਕੁ ਵਜੇ ਜਾਗ ਆ ਜਾਂਦੀ ਹੈ, ਪਰ ਫਿਰ ਵੀ ਮੈਂ ਆਪਣੇ ਰੂਟੀਨ ਦੇ ਵਿੱਚ ਇੱਕ ਚੇਂਜ ਕੀਤੀ ਹੈ ਕਿ ਮੈਂ ਆਪਣਾ ਅਲਾਰਮ ਲਾ ਕੇ ਕਾਫੀ ਦੂਰ ਰੱਖਦੀ ਹਾਂ ਤਾਂ ਕਿ ਮੈਂ ਉਹਨੂੰ ਬੰਦ ਕਰਨ ਲਈ ਉੱਠਾਂ ਤਾਂ ਮੈਨੂੰ ਜਾਗ ਆਵੇ। ਅਦਰਵਾਈਜ਼ ਪਹਿਲਾਂ ਇਹ ਹੁੰਦਾ ਸੀ ਕਿ ਫੋਨ ਕੋਲੇ ਰੱਖ ਕੇ ਪਈਦਾ ਸੀ ਤੇ ਜਦੋਂ ਅਲਾਰਮ ਵੱਜਣਾ ਨਾਲ ਦੀ ਨਾਲ ਦਿਮਾਗ ਨੇ ਹਾਵੀ ਹੋ ਜਾਣਾ ਤੇ ਕਹਿ ਦੇਣਾ ਯਾਰ ਥੋੜੀ ਦੇਰ ਹੋਰ ਸਨੂਜ਼ ਕਰ ਲਾ, ਥੋੜੀ ਦੇਰ ਹੋਰ ਪੈ ਜਾ, ਫੇਰ ਉੱਠ ਜਾਂਦੇ ਆ। ਤੇ ਅਲਾਰਮ ਨੂੰ ਸਨੂਜ਼ ਕਰਦਿਆਂ ਕਰਦਿਆਂ ਸਾਰਾ ਦਿਨ ਨਿਕਲ ਜਾਂਦਾ ਸੀ ਤੇ ਉੱਠੀਦਾ ਸੀ ਆਪਾਂ ਨੌ ਦਸ ਵਜੇ ਤੇ ਉੱਠਣ ਤੋਂ ਬਾਅਦ ਫੇਰ ਗਿਲਟੀ ਫੀਲ ਹੋਣੀ ਕਿ ਯਾਰ ਸਾਰਾ ਦਿਨ ਹੀ ਕੱਢ ਲਿਆ, ਅੱਧਾ ਵੀਕਐਂਡ ਤਾਂ ਨਿਕਲ ਵੀ ਚੁੱਕਿਆ ਤੇ ਕੁਝ ਕੀਤਾ ਵੀ ਨਹੀਂ। ਹੁਣ ਵੀ ਉਹੀ ਬਾਡੀ ਆ, ਉਹੀ ਦਿਮਾਗ ਆ, ਪਰ ਆਪਣੇ ਦਿਮਾਗ ਨੂੰ ਸਮਝਾਇਆ ਹੋਇਆ ਕਿ ਨਹੀਂ ਯਾਰ ਵੀਕਐਂਡ ਆ ਤੇ ਜਿਹੜੇ ਜਿਹੜੇ ਵੀ ਕੰਮਾਂ ਦੀ ਆਪਣੀ ਲਿਸਟ ਹੁੰਦੀ ਹੈ ਵੀਕਐਂਡ ਤੇ ਕਰਨ ਵਾਲੀ, ਉਹ ਜਲਦੀ ਉੱਠ ਕੇ ਕਰ ਲਓ ਤਾਂ ਕਿ ਤੁਹਾਡੇ ਕੋਲ ਕਾਫੀ ਜ਼ਿਆਦਾ ਟਾਈਮ ਹੋਵੇ ਜਿਹੜਾ ਕਿ ਤੁਸੀਂ ਆਪਣੇ ਬੱਚਿਆਂ ਨਾਲ ਟਾਈਮ ਸਪੈਂਡ ਕਰ ਸਕਦੇ ਹੋ, ਤੁਸੀਂ ਬਾਹਰ ਜਾ ਸਕਦੇ ਹੋ। ਸੋ ਬਹੁਤ ਜ਼ਿਆਦਾ ਟਾਈਮ ਹੁੰਦਾ ਤੁਹਾਡੇ ਕੋਲੇ। ਅੱਜ ਵੀ ਮੇਰਾ ਉਹੀ ਘੰਟੇ ਤੋਂ ਡੇਢ ਘੰਟੇ ਦਾ ਪੂਰਾ ਦੀ ਪੂਰਾ ਸੀਕੁਐਂਸ ਸੀ ਯੋਗਾ ਤੇ ਮੈਡੀਟੇਸ਼ਨ ਦਾ, ਤੇ ਪੂਰਾ ਸੀਕੁਐਂਸ ਕਰਕੇ ਆਪਾਂ ਬਿਸਤਰਾ ਗੋਲ ਕਰਤਾ। ਤੇ ਹਰ ਇੱਕ ਦਿਨ ਜਦੋਂ ਆਪਾਂ ਯੋਗਾ ਜਾਂ ਮੈਡੀਟੇਸ਼ਨ ਜਾਂ ਕੋਈ ਵੀ ਐਕਸਰਸਾਈਜ਼ ਕਰਕੇ ਹਟਦੇ ਆ ਨਾ, ਆਪਣੇ ਆਪ ਨੂੰ ਇੱਕ ਸੈਟੀਸਫੈਕਸ਼ਨ ਫੀਲ ਹੁੰਦੀ ਹੈ ਕਿ ਯਾਰ ਨਹੀਂ, ਆਪਣੀ ਬਾਡੀ ਵਧੀਆ ਹੋ ਰਹੀ ਆ, ਦਿਨੋਂ ਦਿਨ ਵਧੀਆ ਫੀਲ ਹੋ ਰਿਹਾ ਆਪਾਂ ਨੂੰ। ਫਿਰ ਮੈਂ ਢਿੱਲੋਂ ਸਾਹਿਬ ਨੂੰ ਯਾਦ ਕਰਾਇਆ ਵੀ ਢਿੱਲੋਂ ਸਾਹਿਬ ਥੋੜੀ ਜਿਹੀ ਬ੍ਰੇਕ ਲਓ, ਆਪਣੇ ਦਿਮਾਗ ਨੂੰ ਥੋੜੀ ਬ੍ਰੇਕ ਦਿਓ ਤੇ ਕੁਛ ਨਾ ਕੁਛ ਖਾ ਲਈਏ ਆਪਾਂ। ਫਿਰ ਅਸੀਂ ਦੋਵਾਂ ਨੇ ਰੇਹੜੀ ਤੇ ਖੜ ਕੇ ਕੇਲੇ ਖਾਦੇ ਤੇ ਫਿਰ ਅਸੀਂ ਉਸ ਤੋਂ ਬਾਅਦ ਹਾ ਹਾ ਹੀ ਹੀ ਕੀਤੀ, ਕਿਉਂਕਿ ਹੱਸ ਲੈਣਾ ਵੀ ਜ਼ਰੂਰੀ ਹੁੰਦਾ। ਵਧੀਆ ਮਾਰਨਿੰਗ ਹੁੰਦੀ ਹੈ ਤਾਂ ਤੁਹਾਡਾ ਸਾਰਾ ਦਿਨ ਵਧੀਆ ਨਿਕਲਦਾ। ਲਓ ਜੀ, ਇਹਨਾਂ ਨੂੰ ਪਾਪਾ ਜੀ ਉੱਠ ਕੇ, ਮੈਂ ਕਿਹਾ ਪਾਪਾ ਜੀ ਪੈਰੀ ਪਾਉਣਾ। ਪਾਪਾ ਜੀ ਕਹਿੰਦੇ ਜੀਤੇ ਰਹੋ ਬੇਟੇ, ਬਹੁਤ ਹੀ ਚੰਗੇ ਹੋ ਤੁਸੀਂ। ਪਾਪਾ ਜੀ ਕਹਿੰਦੇ ਸਿਮਰਨ ਮਾੜਾ ਜਿਹਾ ਫੋਨ ਤਾਂ ਚੈੱਕ ਕਰ, ਮੈਨੂੰ ਲੱਗਦਾ ਮੈਨੂੰ ਰਾਤ ਕਿਸੇ ਦਾ ਫੋਨ ਆਇਆ ਤੇ ਮੈਂ ਗੱਲ ਵੀ ਕੀਤੀ ਆ, ਪਤਾ ਨਹੀਂ ਸੁਪਨਾ ਹੀ ਸੀ, ਮਾੜਾ ਜਿਹਾ ਚੈੱਕ ਤਾਂ ਕਰ ਤੂੰ। ਫਿਰ ਉਸ ਤੋਂ ਬਾਅਦ ਮੁੰਨਾ ਦੇ ਪਾਪਾ ਜੀ ਨੇ ਬ੍ਰੇਕਫਾਸਟ ਕਰਾਤਾ ਨਿੱਕੇ ਰਸਗੁੱਲੇ ਨੂੰ। ਖਾਣਾ ਖਾਣ ਤੋਂ ਬਾਅਦ ਨਿੱਕੇ ਰਸਗੁੱਲੇ ਦਾ ਮਨ ਗਦਗਦ ਕਰ ਉੱਠਿਆ। ਸਵੇਰੇ ਸਵੇਰੇ ਬਹੁਤ ਹੀ ਵਧੀਆ ਵਾਈਬ ਆ ਰਹੀ ਸੀ ਕਿਉਂਕਿ ਪਾਪਾ ਜੀ ਨੇ ਸਵੇਰੇ ਸਵੇਰੇ ਜਪਜੀ ਸਾਹਿਬ ਦਾ ਪਾਠ ਲਾਇਆ ਹੋਇਆ ਸੀ। ਘਰੇ ਜਦੋਂ ਪਾਠ ਵੀ ਚੱਲਦਾ ਹੁੰਦਾ ਨਾ ਤਾਂ ਇੱਕੋ ਅਲੱਗ ਜਿਹੀਆਂ ਵਾਈਬ੍ਰੇਸ਼ਨਸ ਹੁੰਦੀਆਂ ਨੇ। ਜੇ ਤੁਹਾਡੇ ਤੋਂ ਪਾਠ ਨਹੀਂ ਵੀ ਹੁੰਦਾ ਨਾ, ਕੋਲੇ ਲਾ ਲਿਆ ਕਰੋ, ਬਹੁਤ ਸਹਾਈ ਹੁੰਦਾ। ਤੇ ਉਸ ਤੋਂ ਬਾਅਦ ਚਾਹ ਤੇ ਦੁੱਧ ਦੀ ਕੱਪੀ ਢਿੱਲੋਂ ਸਾਹਿਬ ਵੱਲ ਨੂੰ ਰਵਾਨਾ ਹੋ ਚੁੱਕੀ ਹੈ। ਢਿੱਲੋਂ ਸਾਹਿਬ ਕਹਿੰਦੇ ਟਟਿਆਣੇ ਜੇ ਨਿੱਕੇ ਰਸਗੁੱਲੇ ਤੂੰ ਟਿਕਦਾ ਹੀ ਨਹੀਂ, ਚੱਲ ਇੱਥੇ ਬੈਠ ਮੇਲੇ ਨੂੰ ਚੱਲੀਏ। ਉਸ ਤੋਂ ਬਾਅਦ ਅਸੀਂ ਥੋੜੀ ਗੱਲਾਂ ਦੀ ਪਟਾਰੀ ਖੋਲੀ। ਨਿੱਕਾ ਰਸਗੁੱਲਾ ਕਹਿੰਦਾ ਮੈਨੂੰ ਟਾਈਮ ਨਹੀਂ ਦੇ ਰਹੇ, ਮੈਂ ਨਾਨੂ ਨੂੰ ਫੋਨ ਕਰਦਾ। ਮੈਂ ਕਿਹਾ ਨਾ ਬੇਟੇ, ਤੂੰ ਵੀ ਗੁੰਦ ਕਤੀਰੇ ਵਾਲੀ ਕੈਟੇਗਰੀ ਚ ਆਉਂਦਾ ਜਾਣਾ, ਠੰਡ ਰੱਖਿਆ ਕਰ। ਉਸ ਤੋਂ ਬਾਅਦ ਸਾਡੀ ਗੁੱਡੀ ਤੇ ਵੱਡਾ ਕਾਕਾ ਵੀ ਉੱਠ ਕੇ ਆ ਗਏ। ਆਪਾਂ ਆਟੇ ਦੀ ਦੋ ਮਿੰਟਾਂ 'ਚ ਹੀ ਭਮੀਰੀ ਬਣਾਤੀ। ਮੈਂ ਕਿਹਾ ਦੋ ਮਿੰਟਾਂ 'ਚ ਹੀ ਪਰੌਂਠੇ ਤਿਆਰ ਕਰ ਦੇਣੇ ਆ ਜੀ। ਚਲੋ ਤੁਸੀਂ ਵੀ ਕਹਿਣਾ ਦੀਦੀ ਪੰਜਾਂ ਤੋਂ ਦੋ ਤੇ ਹੀ ਆ ਗਏ, ਪਰ ਪੰਜ ਤਾਂ ਲੱਗਦੇ ਵੀ ਨਹੀਂ। ਨਾਲ ਦੀ ਨਾਲ ਬੀਬੀ ਕੌਮੀ ਕੌਰ ਸਾਜ ਧਜ ਕੇ ਨਹਾ ਕੇ ਤਿਆਰ ਹੋ ਗਈ ਆ। ਹੁਣ ਖੁਸ਼ੀ ਦੇ ਮਾਰੇ ਚਾਰ ਲੁੱਡੀਆਂ ਪਾਵਾਂਗੇ।
ਸਾਡਾ ਕੰਮ ਖੁਸ਼ ਰਹਿਣਾ ਏ ਧਰਤੀ ਤੇ ਆਇਆਂ ਦਾ। ਵਾਹ ਜੀ ਵਾਹ, ਕਿਆ ਵਰਡਿੰਗ ਆ! ਵਾਕਈ ਖੁਸ਼ ਰਹਿਣਾ ਚਾਹੀਦਾ, ਕਿਉਂਕਿ ਜ਼ਿੰਦਗੀ ਦੇ ਵਿੱਚ ਨਾ ਬਹੁਤੀਆਂ ਚੀਜ਼ਾਂ ਤੇ ਤੁਹਾਡਾ ਕੰਟਰੋਲ ਹੁੰਦਾ ਨਹੀਂ ਆ। ਸੋ ਆਲਵੇਜ਼ ਖੁਸ਼ ਰਿਹਾ ਕਰੋ, ਕੋਈ ਗੱਲ ਨਹੀਂ ਹੈ। ਜੇ ਕੋਈ ਦੁੱਖ ਵੀ ਚੱਲ ਰਿਹਾ, ਥੋੜੀ ਦੇਰ ਚ ਨਿਕਲ ਜੂਗਾ। ਜੇ ਦਿਨ ਚੰਗੇ ਨਹੀਂ ਰਹਿੰਦੇ ਆਲਵੇਜ਼, ਤਾਂ ਮਾੜੇ ਵੀ ਨਹੀਂ ਰਹਿੰਦੇ। ਲਓ ਜੀ, ਆਪਾਂ ਗੁਣਕਾਰੀ ਸਮੂਦੀ ਨੂੰ ਗੇੜਾ ਦੇਤਾ। ਨਾਲ ਦੀ ਨਾਲ ਪਤੀ ਦੇਵ ਨੇ ਹੇਅਰ ਸਟਾਈਲ ਸੈੱਟ ਕਰਕੇ ਕਹਿੰਦੇ ਬਿੜਗੋ ਜੀ ਬਣਾ ਲਈਏ। ਵੱਡਾ ਮੁੰਡਾ ਅੱਖ ਬਚਾ ਕੇ ਆਟੇ ਨਾਲ ਪੰਗੇ ਲੈ ਰਿਹਾ। ਇੱਧਰ ਉੱਧਰ ਦੀਆਂ ਕਬੀਲਦਾਰੀ ਦੀਆਂ ਗੱਲਾਂ ਕਰਦਿਆਂ ਕਰਦਿਆਂ ਆਪਣੇ ਰੋਟੀਆਂ ਤਿਆਰ ਹੋ ਚੱਲੀਆਂ। ਰੋਟੀਆਂ ਅੱਜ ਫੇਰ ਫੁੱਲ ਕੇ ਲੈ ਰਹੀਆਂ, ਸੋ ਪਾਪਾ ਜੀ ਨੂੰ ਭੁੱਖ ਲੱਗੀ ਲੱਗਦੀ ਹੈ ਸਾਡਿਆਂ ਨੂੰ। ਰੋਟੀਆਂ ਬਣਾਉਣ ਦੀ ਦੇਰ ਸੀ, ਮੈਂ ਕਿਹਾ ਵੱਡਿਆ ਰਸਗੁੱਲੇ ਬੈਠ ਇੱਧਰ, ਤੈਨੂੰ ਖਵਾ ਦਿਆਂ, ਮੈਂ ਵੀ ਤਾਂ ਕਿਸੇ ਪਾਸੇ ਕੰਮ ਕੁੰਮ ਨਿਮੇੜ ਕੇ ਆਉਣੇ ਆ। ਬੀਬੀ ਮਿਰਚ ਕੌਰ ਤੇ ਕਾਕੇ ਨੂੰ ਲੈ ਕੇ ਆਪਾਂ ਗੱਡੀ ਲਿੰਕ ਰੋਡ ਪਾ ਲਈ। ਅੱਜ ਇਹਦੀ ਟਿਊਸ਼ਨ ਵਾਲੇ ਮਾਸਟਰ ਜੀ ਨੂੰ ਮਿਲਣ ਜਾਣਾ ਮੈਂ। ਕਹਿੰਦੀ ਮਾਂ ਮੈਂ ਤਾਂ ਕਾਰ 'ਚ ਹੀ ਬੈਠੂੰਗੀ, ਤੁਸੀਂ ਜਾਇਓ। ਮੈਂ ਕਿਹਾ ਜਾਂਦੀ ਕਿਉਂ ਨਹੀਂ ਕੁੜਕੇ, ਸਿੱਧੀ ਹੋ ਕੇ ਚੱਲ ਪਾ ਇੱਧਰ ਨੂੰ, ਉੱਥੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ। ਮਾਂ ਦੇ ਦਿਲ ਨੂੰ ਬਹੁਤ ਖੁਸ਼ੀ ਹੋਈ ਜਦੋਂ ਮਾਸਟਰ ਕਹਿੰਦਾ ਵਧੀਆ ਪੜ੍ਹਦੀ ਆ ਤੁਹਾਡੀ ਕੁੜੀ। ਉਸ ਤੋਂ ਬਾਅਦ ਵੱਡੇ ਰਸਗੁੱਲੇ ਨੇ ਫਿਰਦੇ ਫਿਰਦੇ ਨੇ ਇੱਕ ਡਿਸਕਵਰੀ ਕੀਤੀ। ਮੈਂ ਕਿਹਾ ਹਾਂ, ਇਹ ਡੱਬਾ ਤਾਂ ਜਾਣਿਆ ਪਛਾਣਿਆ ਲੱਗਦਾ। ਫਿਰ ਜਦੋਂ ਕਾਰ ਦੇ ਦੂਜੇ ਪਾਸੇ ਝਾਤੀ ਮਾਰੀ, ਉੱਥੇ ਇੱਕ ਕੇਲਾ ਤੇ ਕਾਜੂ ਬਦਾਮ ਪਏ ਆ। ਫੇਰ ਮੇਰੇ ਦਿਮਾਗ ਦੀ ਬੱਤੀ ਜਗੀ। ਮੈਂ ਕਿਹਾ ਤਾਂ ਢਿੱਲੋਂ ਸਾਹਿਬ ਨੂੰ ਦੇ ਕੇ ਤੋਰੇ ਸੀਗੇ ਇੱਕ ਹਫ਼ਤਾ ਪਹਿਲਾਂ, ਤੇ ਵੇਖ ਲਓ ਭੁਲੱਕੜ ਇੱਥੇ ਭੁੱਲ ਗਿਆ ਤੇ ਥੱਲੇ ਕਾਰ ਦੇ ਗਲੇ ਪਏ ਆ ਇਹ। ਇਹ ਆ ਵੇਖ ਲਓ, ਆ ਵੇਖ ਲਓ, ਪੰਗੇ ਲੈਂਦੀ ਨੱਕ ਦੇ ਕੋਲੇ ਕਰਦੀ ਆ ਮੇਰੇ। ਹੁਣ ਫਿਰ ਮਦਰਲੀ ਟਾਕ ਤਾਂ ਹੀ ਕਰਨੀ ਪੈਂਦੀ ਆ ਸਾਨੂੰ, ਡਰ ਨਾ ਪਾਓ ਇਹਨਾਂ ਨੂੰ। ਉਦੋਂ ਬਾਅਦ ਮੈਂ ਕਾਰ ਬੂੰਦਾਬਾਂਦੀ 'ਚ ਸਿੱਧੀ ਮਨਾਲੀ ਰੋਡ ਨੂੰ ਪਾ ਲਈ। ਇਹੋ ਜਿਹੀ ਗੱਲਾਂ 'ਚੋਂ ਮੈਂ ਪਰਵਾਹ ਨਹੀਂ ਕਰਦੀ। ਮੈਂ ਕਿਹਾ ਡਰ ਕੇ ਆ ਗਈ ਜੀਤ ਹੈ। ਇੰਨਾ ਕਹਿੰਦਿਆਂ ਸਾਰ ਹੀ ਮੇਰੇ ਦਿਮਾਗ ਦੀ ਬੱਤੀ ਜਗੀ। ਮੈਂ ਕਿਹਾ ਨਿਆਣਿਆਂ ਨੇ ਇਹ ਡਾਇਲੋਗ ਮਾਂ ਤੋਂ ਹੀ ਸਿੱਖਿਆ ਲੱਗਦਾ। ਮੈਂ ਕਿਹਾ ਵੀ ਆਪਦਾ ਡਾਇਲੋਗ ਲੱਭਿਆ ਕਰੋ, ਇਹ ਕਾਪੀਰਾਈਟਡ ਆ ਤੁਹਾਡੀ ਮਾਂ ਦਾ ਡਾਇਲੋਗ। ਮਾਂ ਦੇ ਦਿਲ ਨੂੰ ਫੇਰ ਸਕੂਨ ਮਿਲਿਆ ਅੱਜ ਦੂਜੀ ਵਾਰ ਜਦੋਂ ਕੁੜੀ ਨੂੰ ਵੇਖਿਆ ਵੀ ਹੋਮਵਰਕ ਕਰਦੀ ਹੈ ਰਾਹ 'ਚ ਵੀ। ਹਾਂ, ਮੈਂ ਕਿਹਾ ਵਾਹ ਮੇਰਾ ਪੁੱਤ, ਪੜ੍ਹ ਲਿਖ ਕੇ ਸਰਕਾਰੀ ਅਫਸਰ ਲੱਗਣਾ ਤੂੰ। ਉਦੋਂ ਬਾਅਦ ਚ ਨਿਆਣਿਆਂ ਨੂੰ ਆ ਭੁੱਖੀਆਂ ਜਿਹੀਆਂ ਬੱਤਕਾਂ ਦਿਸੀਆਂ, ਮੇਰਾ ਮਤਲਬ ਆ ਕਿ ਸੀਗੁਲਜ਼। ਕਹਿੰਦੇ ਮਾਂ ਇਹਨਾਂ ਨੂੰ ਖਾਣਾ ਪਾ ਦਈਏ। ਮੈਂ ਕਿਹਾ ਪੁੱਤ ਨੇਕੀ ਔਰ ਪੂਛ ਪੂਛ। ਆਹ ਵੇਖ ਲਓ, ਦੁਨੀਆ ਜਹਾਨ ਦੇ ਇਹਦੇ ਕੋਲ ਰੰਗ ਨੇ ਘਰੇ ਜਿਹੜੇ ਖੂੰਜਿਆਂ ਗੁੱਠਾਂ ਚੋਂ ਨਿਕਲਦੇ ਨੇ, ਤੇ ਇੱਥੇ ਜਾ ਕੇ ਵੀ ਰੰਗਾਂ ਤੇ ਹੀ ਡਿੱਗੀ ਆ। ਮੈਂ ਕਿਹਾ ਵੇ ਮੁੰਡਿਆ, ਆਹ ਦੱਸ ਤੂੰ ਮਾਂ ਦੀਆਂ ਪੈਰਿਸ ਹਿਲਟਨ ਵਾਲੀਆਂ ਐਨਕਾਂ ਪਰਾਡਾ ਦੀਆਂ ਕਿੱਧਰੋਂ ਲਾਈ ਫਿਰਦਾ? ਮੈਂ ਕਿਹਾ ਵੇਖੀ ਇਹਨਾਂ ਦੀਆਂ ਡੰਡੀਆਂ ਅੱਡ ਅੱਡ ਨਾ ਕਰਦੀ, ਨਾਲੇ ਤੈਨੂੰ ਤੇਰੀ ਮਾਂ ਦੇ ਤੱਤੇ ਸੁਭਾਅ ਦਾ ਪਤਾ। ਨਾਲੇ ਕੱਢੀਆਂ ਗੁੱਡੀ ਨੂੰ ਅੱਖਾਂ। ਮੈਂ ਕਿਹਾ ਇਹਨੂੰ ਇਲਤਾਂ ਨਾ ਸਿਖਾਇਆ ਕਰ ਤੂੰ ਬਾਹਲੀਆਂ। ਇੱਕ ਨਾ ਜਿਹੜੀਆਂ ਹੱਟੀਆਂ ਤੇ ਸੈਲਫ ਸਰਵਿਸ ਜੀ ਸ਼ੁਰੂ ਕਰ ਲਈ ਆ, ਮੈਨੂੰ ਸਮਝ ਨਹੀਂ ਆਉਂਦੀ, ਮੈਨੂੰ ਚੱਕਰ ਆਉਣ ਲੱਗ ਗਏ ਵੇਖ ਕੇ। ਮੈਂ ਕਿਹਾ ਆਹ ਕੀ ਆ? ਉਹ ਨਾ ਬਿੱਲੂ ਬੰਦਾ ਊਂ ਬੌਂਦਲ ਜੇ, ਕਹਿੰਦੇ ਇੱਥੋਂ ਸਕੈਨ ਕਰਨੀ ਆ ਜੀ, ਫਲਾਨੇ ਥਾਂ ਤੇ ਫੋਟੋ ਨਿਕਲੂਗੀ। ਮੈਂ ਕਿਹਾ ਇਹ ਕੀ ਆ? ਮੈਂ ਕਿਹਾ ਪੈਸੇ ਦੇਣੇ ਆ, ਗੱਜ ਪੜਵਾਉਣਾ, ਦੱਸ ਸਟਾਫ ਵਾਧੂ ਰੱਖਿਆ ਕਰੋ, ਅਸੀਂ ਤੁਹਾਡੇ ਸਟਾਫ ਰੱਖੇ ਵੇ ਆ। ਫੋਟੋਆਂ ਇੱਕ ਦੋ ਆਉਣ ਦੀ ਦੇਰ ਸੀਗੀ, ਨਾਲ ਦੀ ਨਾਲ ਮੱਖੀ ਵਾਂਗੂ ਫਿਰਦੇ ਆ ਪ੍ਰਿੰਟਰਾਂ ਦੇ ਆਲੇ ਦੁਆਲੇ। ਮੁੰਡਾ ਤਾਂ ਐਂ ਲੁਕਦਾ ਜਿਵੇਂ ਡਾਇਨਾਸੌਰ ਨਿਕਲੂਗਾ ਵਿੱਚੋਂ। ਦੱਸ ਦੋ ਫੋਟੋਆਂ ਨਿਕਲੀਆਂ ਨਹੀਂ ਤੇ ਨਾਲ ਦੀ ਨਾਲ ਟ੍ਰੈਫਿਕ ਲਾਈਟ ਵਾਲੀ ਲਾਲ ਬੱਤੀ ਜਾਗ ਗਈ। ਕਹਿੰਦੇ ਟੀਮ ਮੈਂਬਰ ਨੂੰ ਬੁਲਾ ਲਓ। ਇਹਨਾਂ ਦੇ ਸਟਾਫ ਚੋਂ ਕੁੜੀ ਆਈ ਤੇ ਇਹਨੇ ਆ ਸਰਜਰੀ ਸ਼ੁਰੂ ਕਰਤੀ ਪ੍ਰਿੰਟਰਾਂ ਦੀ। ਮੈਂ ਕਿਹਾ ਭਾਈ ਬਿੱਲੂ ਸਾਨੂੰ ਤਾਂ ਕਾਹਲੀ ਆ, ਥੋੜਾ ਜਿਹਾ ਛੇਤੀ ਕਰ, ਗੱਲਾਂ ਬਾਅਦ ਚ ਕਰ ਲਈ ਨਾਲ ਦੀਆਂ ਨਾਲ। ਮੈਂ ਕਿਹਾ ਨਾਲੇ ਉਹ ਕਿਤੇ ਭੱਜ ਚੱਲੇ ਆ, ਬਾਅਦ ਚ ਕਰ ਲਈ ਇਹਨਾਂ ਨਾਲ ਗੱਲਾਂ। ਵੱਡਾ ਮੁੰਡਾ ਮਾਰਗਾ ਗੱਲਾਂ ਦੀ ਪਟਾਰੀ, ਕਹਿੰਦਾ ਬੋਰ ਹੋ ਰਹੇ, ਨਵੀਂ ਗੱਲ ਹੀ ਚੱਕਦੀ ਹੈ। ਕਹਿੰਦਾ ਪ੍ਰਿੰਟਰ ਏ ਦੇ ਵਿੱਚੋਂ ਤਾਂ ਚੂਹਾ ਨਿਕਲੂਗਾ। ਕੁੜੀ ਕਹਿੰਦੀ ਨਹੀਂ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਕਹਿੰਦਾ ਤੈਨੂੰ ਨਹੀਂ ਪਤਾ ਭੈਣਾ, ਵਿੱਚੋਂ ਚੂਹਾ ਨਿਕਲੂਗਾ। ਫੇਰ ਕਹਿੰਦਾ ਲੈ ਮੈਂ ਤਾਂ ਨੌ ਨਾ ਹੀ ਇਹਨਾਂ ਦਾ ਲੋਕ ਜਾ ਖੋਲ ਦੇਣਾ। ਜਦੋਂ ਭੈਣ ਨੇ ਠਾਇਆ, ਇਹ ਆ ਹੋ ਗਏ ਜੁੰਡੋ ਜੁੰਡੀ ਆ ਹੋ ਗਏ। ਉਹ ਬਿੱਲੂ ਜਿਹੜੇ ਹਿਸਾਬ ਨਾਲ ਇਹਨਾਂ ਦੀਆਂ ਬਾਹਾਂ ਚੱਲਦੀਆਂ ਨਾ, ਬੰਦੇ ਦਾ ਮੂੰਹ ਭੰਨਿਆ ਜਾਵੇ। ਉਹ ਭਾਈ ਬਿੱਲੂ ਚਾਰ ਫੋਟੋਆਂ ਪ੍ਰਿੰਟ ਤੇ ਕਾਣੇ ਵਿਹਾਣੇ ਲਾਤੇ ਇਹਨਾਂ ਨੇ, ਨਿਆਣੇ ਭੁੱਖੇ ਉੱਥੇ ਦੱਸੋ। ਫੇਰ ਮੇਰੇ ਦਿਮਾਗ 'ਚ ਆਇਆ you are Punjabi without telling anyone you are Punjabi. ਮੈਂ ਜੇਬ 'ਚ ਹੱਥ ਮਾਰਿਆ, ਮਟਰ ਨਿਕਲੇ। ਮਖਾ ਲੈ ਜਵਾਕ ਦਾ ਬਰਾਲੇ ਕਮਲ ਕੌਰੇ, ਇੰਨਾ ਕੁ ਤਾਂ ਸਮਾਨ ਮਾਵਾਂ ਨੂੰ ਜੇਬਾਂ 'ਚ ਰੱਖਣਾ ਪੈਂਦਾ, ਨਹੀਂ ਤਾਂ ਕਿਸੇ ਟਾਈਮ ਵੀ ਭੱਟਰ ਜਾਂਦੇ ਆ, ਕਿਉਂਕਿ ਜਵਾਕਾਂ ਨੇ ਉੱਥੇ ਮਾਂ ਦੇ ਮੋਢੇ ਵੱਢ ਵੱਢ ਕੇ ਨਹੀਂ ਖਾਧੇ, ਇਸ ਕਰਕੇ ਇਹਨਾਂ ਨੂੰ ਰਿਵਾਰਡ ਦਿੱਤਾ ਜਾਊਗਾ। ਮਖਾ ਕ੍ਰਿਸਪੀ ਕਰੀਮ ਦੇ ਡੋਨਟ ਦਵਾਏ ਜਾਣਗੇ ਤੁਹਾਨੂੰ। ਅੱਜ ਦਿਨ ਦੀ ਸਾਰੇ ਦੀ ਫੇਰ ਚੱਲ ਸੋ ਚੱਲ ਆ, ਆਪਾਂ ਫਾਊਂਟੇਨ ਗੇਟ ਚੱਲ ਪਏ। ਦੋ ਚਾਰ ਕੰਮ ਜੇ ਕਰਨ ਵਾਲੇ ਸੀ ਕਬੀਲਦਾਰੀ ਵਾਲੇ, ਨਾਲੇ ਗਿਫਟ ਸ਼ਿਫਟ ਲੈਣਾ ਸੀ ਕਿਸੇ ਵਾਸਤੇ। ਵੱਡੇ ਰਸਗੁੱਲੇ ਨੇ ਜਾਣ ਸਾਰ ਹੀ ਭੰਗੜਾ ਚੱਕਤਾ ਇੰਨੇ ਇਕੱਠ ਨੂੰ ਵੇਖ ਕੇ। ਫੇਰ ਚੇਤਾ ਆਇਆ ਵੀ ਲਫਾਫਾ ਤਾਂ ਕਾਰ 'ਚ ਹੀ ਰਹਿ ਗਿਆ, ਜਿਹੜੇ ਕੱਪੜੇ ਮਾੜੇ ਮੋਟੇ ਜੇ ਰਿਟਰਨ ਸ਼ਟਰਨ ਜੇ ਕਰਨੇ ਸੀ। ਮਖਾ ਵੱਡੀ ਗੁੱਡੀ ਨੂੰ ਕਿਹਾ, ਜਾ ਭੱਜ ਕੇ ਤੂੰ ਜਾ ਮੇਰਾ ਪੁੱਤ ਬਣਿਆ, ਨਾਲੇ ਲਾਕ ਲਾਇਆ ਹੀ ਕਾਰ। ਕਾਰ 'ਚ ਗੁੱਚੀ ਦੀਆਂ ਐਨਕਾਂ ਪਈਆਂ ਇਹਨਾਂ ਦੀਆਂ। ਮੈਂ ਕਿਹਾ ਲਾਕ ਲਾਣਾ ਜ਼ਰੂਰੀ ਆ ਪੁੱਤ, ਜਾ ਲਾਕ ਲਾ ਕੇ ਆ। ਜਦੋਂ ਭੈਣ ਉਧਰੋਂ ਵਾਪਸ ਆਈ, ਮੁੰਡਾ ਐ ਮਿਲਿਆ ਜਿਵੇਂ ਚਾਰ ਸਾਲਾਂ ਦੇ ਵਿਛੜੇ ਮਿਲੇ ਹੁੰਦੇ ਆ। ਉੱਥੇ ਖੜਿਆਂ ਖੜਿਆਂ ਨਾਲ ਦੀ ਹੱਟੀ ਤੇ ਪਈ ਆਈਸਕ੍ਰੀਮ ਦਿਸ ਗਈ ਮੁੰਡੇ ਨੂੰ ਤੇ ਉਹਦੀ ਬਿਰਤੀ ਉਧਰ ਨੂੰ ਲੱਗ ਗਈ। ਜਦੋਂ ਕੁੜੀ ਨੇ ਖਿੱਚ ਕੇ ਲਿਆਂਦਾ ਤੇ ਉੱਥੇ ਪਿੱਟਰ ਗਿਆ, ਕਹਿੰਦਾ ਮੈਂ ਤਾਂ ਆਈਸਕ੍ਰੀਮ ਲੈ ਕੇ ਜਾਊਂ। ਮਖਾ ਲੈ ਆ ਇਹਨੂੰ ਚੁੱਪ ਕਰਕੇ। ਕਾਕੇ ਨੂੰ ਇਗਨੋਰ ਕਰਦਿਆਂ ਹੋਇਆਂ ਨੱਕ ਦੀ ਸੇਧ ਨਾਲ ਆਪਾਂ ਮਾਇਰ ਦੇ ਸਟੋਰ 'ਚ ਵੱਜੇ। ਜਵਾਕਾਂ ਨੂੰ ਮਖਾ ਸਪੀਡ ਇੰਨੀ ਰੱਖਣੀ ਹੈ ਜਿਵੇਂ ਅੱਗ ਦੀ ਸਪੀਡ ਹੁੰਦੀ ਹੈ, ਕਿਤੇ ਖੜਨਾ ਨਹੀਂ ਆ। ਉੱਥੇ ਘੱਟੋ ਘੱਟ ਨਹੀਂ ਤਾਂ ਦੋ ਘੰਟੇ ਤਾਂ ਲਾ ਹੀ ਦਿੱਤੇ ਫਿਰ ਵੀ ਅਸੀਂ ਅੱਗ ਦੀ ਸਪੀਡ ਦੇ ਨਾਲ ਵੀ। ਦਵਾ ਦਵ ਘਰੇ ਆ ਕੇ ਆਪਾਂ ਤਿਆਰ ਹੋਏ ਕਿਉਂਕਿ ਅੱਜ ਡਿਨਰ ਤੇ ਜਾਣਾ ਸੀ। ਲਓ ਜੀ, ਪੰਜਾਬ ਦੀ ਹਾਨੀਆ ਮੀਰ ਤਿਆਰ ਆ ਬਿਲਕੁਲ। ਆਹੋ ਆਹੋ, ਨਿਆਣੇ ਨਿਊਣੇ ਵੀ ਤਿਆਰ ਹੀ ਨੇ, ਇੱਥੇ ਨੇ ਕਿਤੇ, ਕੋਈ ਨਹੀਂ, ਐ ਨਹੀਂ ਵੀ ਨਿਆਣਿਆਂ ਨੂੰ ਨਹੀਂ ਤਿਆਰ ਕੀਤਾ, ਸਭ ਤਿਆਰ ਨੇ। ਉਹ ਬਿੱਲੂ, ਸੈਲਫ ਲਵ ਵੀ ਜ਼ਰੂਰੀ ਆ, ਮੈਂ ਤੁਹਾਨੂੰ ਕਿੰਨੀ ਵਾਰ ਕਿਹਾ। ਤੁਹਾਨੂੰ ਪਤਾ ਹੈ ਬਹੁਤ ਵਧੀਆ ਐਕਸਰਸਾਈਜ਼ ਹੈ ਜੇ ਤੁਸੀਂ ਮਿਰਰ ਦੇ ਵਿੱਚ ਆਪਣੇ ਆਪ ਨੂੰ ਦੇਖ ਕੇ ਅਪਰੀਸ਼ੀਏਟ ਕਰਦੇ ਹੋ ਤੇ ਆਪਣੇ ਆਪ ਨੂੰ ਕਹਿੰਦੇ ਹੋ ਕਿ ਆਮ ਅ ਗੁੱਡ ਸੋਲ। ਬਿੱਲੂ, ਇਹ ਚੈਲੰਜ ਹੀ ਹੁੰਦਾ ਵੈਸੇ ਸਾਰੇ ਜਵਾਕ ਜੱਲਿਆਂ ਨੂੰ ਤਿਆਰ ਕਰਕੇ ਨਿਕਲਣਾ। ਲਓ ਜੀ, ਕਾਫਲਾ ਰਵਾਨਾ ਹੋਣ ਲਈ ਤਿਆਰ ਆ ਬਿਲਕੁਲ। ਲਓ ਜੀ, ਘਰੇ ਜਾਂਦਿਆਂ ਸਾਰ ਬਰਾਤੀਆਂ ਦਾ ਸਵਾਗਤ ਪਾਨ ਪਰਾਗ ਨਾਲ ਕੀਤਾ ਗਿਆ। ਮੇਰਾ ਮਤਬਲ ਆ ਕਿ ਗਲੂਟਨ ਫ੍ਰੀ ਪਿੰਨੀਆਂ ਪਈਆਂ ਸੀ। ਜਵਾਕ ਖਾਣੇ ਦੇ ਆਲੇ ਦੁਆਲੇ ਮੱਖੀਆਂ ਵਾਂਗੂ ਭਿਣ ਭਿਣਾਉਂਦੇ ਹੋਏ ਨਜ਼ਰ ਆਏ। ਐਂ ਲੱਗਦਾ ਹੁੰਦਾ ਬਾਹਰ ਜਾ ਕੇ ਜਿਵੇਂ ਇਹਨਾਂ ਨੂੰ ਕਦੇ ਖਾਣਾ ਹੀ ਨਹੀਂ ਮਿਲਿਆ। ਲੈ ਦੱਸ ਢਿੱਲੋਂ ਸਾਹਿਬ, ਅੱਗੇ ਨਾ ਪਿੱਛੇ ਨਾ ਚਾਹ ਤੁਸੀਂ ਕਦੇ ਪੀਤੀ? ਲੈ ਦੱਸ, ਐਡਾ ਵੱਡਾ ਕੱਪ ਲੈ ਕੇ ਚਾਹ ਦਾ, ਬਾਅਦ ਚ ਵੇਖਿਓ ਕੀ ਹਾਲ ਬਣਦਾ। ਇੰਨੀ ਨਾ ਕੈਫੀਨ ਪੀਆ ਕਰੋ। ਨਾਲੇ ਇਹਨੂੰ ਪਿਆਈ ਜਾਂਦੇ ਆ ਨਿੱਕੇ ਨੂੰ, ਕਹਿੰਦਾ ਇਹ ਆਹ ਡੋਲਤੀ। ਲੈ ਜਵਾਕਾਂ ਨਾਲ ਜਵਾਕ ਹੋਣਾ ਤਾਂ ਢਿੱਲੋਂ ਸਾਹਿਬ ਤੋਂ ਸਿੱਖੇ ਕੋਈ। ਉਹ ਲਵ you ਸੋਹਣਿਆ, ਇਹ ਵੀ ਨਾ ਗੁਣ ਹੀ ਹੁੰਦਾ ਕਿਸੇ ਕਿਸੇ 'ਚ। ਉਦੋਂ ਬਾਅਦ 'ਚ ਆਂਟੀ ਜੀ ਨੇ ਬੜੀ ਸਵਾਦ ਕੋਰਨ ਦੀ ਆ ਡਿਸ਼ ਜੀ ਬਣਾਈ ਸੀ, ਜਾਣੀ ਕਿ ਮੱਕੀ ਦੇ ਦਾਣਿਆਂ ਦੀ, ਅਸੀਂ ਰੇਲ ਬਣਾਤੀ ਤੇ ਉੱਤੋਂ ਇਹ ਗਲੂਟਨ ਫਰੀ। ਬਣਾ ਕੇ ਦੱਸੂਗੀ ਕਿਸੇ ਦਿਨ, ਕੋਈ ਨਹੀਂ, ਤੁਹਾਨੂੰ ਸਾਰਿਆਂ ਨੂੰ ਸ਼ੇਅਰ ਕਰੂੰਗੀ ਇਹ ਰੈਸਿਪੀ ਚੰਗਾ। ਆਹ ਬੀਬੀ ਭਦਰਾ ਕੌਰ ਕਿੱਧਰ ਫੂਲਨ ਦੇਵੀ ਬਣੀ ਆਉਂਦੀ ਆ। ਮਖਾ ਕੁੜੀਏ ਸ਼ਾਂਤੀ, ਮਖਾ ਨਾਲੇ ਬਾਹਰ ਆ ਕੇ ਟਿੱਕ ਕੇ ਬੈਠੀ ਦਾ ਹੁੰਦਾ, ਪਰ ਕਿੱਥੇ ਟਿਕਦੀ ਆ ਇਹ। ਜਦੋਂ ਮੈਂ ਦੂਜੇ ਕਮਰੇ 'ਚ ਗਈ ਤੇ ਇੱਥੇ ਸਪਾਈਡਰਮੈਨ ਇੱਥੇ ਜਾਲੇ ਬਣਾਈ ਜਾਂਦਾ। ਮਖਾ ਹੈ ਇਹ ਕਿੱਧਰੋਂ ਆ ਗਿਆ? ਵੱਡਾ ਰਸਗੁੱਲਾ ਦਾਦੀ ਜੀ ਤੋਂ ਪਿਆਰ ਲਊਗਾ। ਆਹ ਵੇਖ ਲਓ, ਖਾਣੇ ਵਾਲੇ ਟੇਬਲਾਂ ਤੇ ਇਹਨਾਂ ਨੇ ਐਂ ਕਿਉਂ ਖੜਨਾ ਹੁੰਦਾ ਜਿਵੇਂ ਜਿਪਸੀ 'ਚ ਖੜੇ ਹੁੰਦੇ ਆ। ਕਹਿੰਦਾ ਪਾਸੇ ਹੋ ਜਾਓ ਸਾਰੇ, ਮੈਨੂੰ ਮੇਰੇ ਹਾਲ ਤੇ ਛੱਡ ਦਿਓ। ਲੈ ਕੁੜੇ, ਮੈਂ ਤਾਂ ਧੰਨ ਧੰਨ ਹੋ ਗਈ, ਵੱਡੀ ਗੁੱਡੀ ਵੀ ਖਾਣਾ ਖਾਂਦੀ ਹੋਈ ਦਿਸੀ ਮੈਨੂੰ। ਫੇਰ ਨਿਆਣਿਆਂ ਦੀ ਭੂਆ ਜੀ ਤੇ ਫੁੱਫੜ ਜੀ ਨੇ ਉਹਨਾਂ ਨੂੰ ਕਸਟਰਡ ਦੀ ਗੁੜਤੀ ਦਿੱਤੀ। ਜਦੋਂ ਜਾਣ ਦਾ ਟਾਈਮ ਆਇਆ, ਮੈਨੂੰ ਮੇਰਾ ਬਚਪਨ ਯਾਦ ਆ ਗਿਆ। ਨਿਆਣੇ ਨੇ ਆ ਕੇ ਪਾਪਾ ਜੀ ਤੋਂ ਪੁੱਛਿਆ, ਕਹਿੰਦਾ ਹੋਰ ਕਿੰਨਾ ਟਾਈਮ ਰੁਕ ਸਕਦੇ ਆ? ਪਾਪਾ ਜੀ ਕਹਿੰਦੇ ਪੰਜ ਮਿੰਟ ਬਸ, ਚਲੋ ਸਿੱਧੇ ਹੋ ਜਾਓ। ਮੈਂ ਕਿਹਾ ਲੈ ਲਿਆ ਸਵਾਦ, ਚਾਰ ਮਿੰਟ ਖੇਡੋ ਤੇ ਪੰਜਵੇਂ ਮਿੰਟ ਨੂੰ ਸਿੱਧੇ ਹੋ ਜਾਓ ਘਰ ਵੱਲ ਨੂੰ। ਲਓ ਜੀ, ਫਿਰ ਉਸ ਤੋਂ ਬਾਅਦ ਅਸੀਂ ਰਵਾਨਾ ਹੋ ਗਏ ਘਰ ਨੂੰ ਵਾਪਸੀ। ਅੱਜ ਮੇਰੇ ਵਰਗਾ ਕੌਣ ਆ, ਨਾਲ ਪਿੰਨੀਆਂ ਵੀ ਲੈ ਕੇ ਆਈ ਆ ਬੀਬੀ ਕੌਮੀ ਕੌਰ, ਉਹ ਵੀ ਗਲੂਟਨ ਫਰੀ। ਲਓ ਜੀ, ਨਿੱਕੇ ਰਸਗੁੱਲੇ ਨੂੰ ਨਾਲ ਨਾਲ ਪਿਆਰ ਦਵਾਂਗੇ, ਨਾਲ ਨਾਲ ਪਿੰਨੀਆਂ ਦੀ ਸ਼ਲਾਘਾ ਕਰਾਂਗੇ। ਕੁੱਲ ਮਿਲਾ ਕੇ ਬਹੁਤ ਬਿਜ਼ੀ ਤੇ ਵਧੀਆ ਦਿਨ ਰਿਹਾ, ਬਹੁਤ ਸੋਹਣੀਆਂ ਮੈਮਰੀਜ਼ ਬਣਾਈਆਂ। ਜਿਵੇਂ ਮੈਂ ਆਲਵੇਜ਼ ਕਹਿੰਨੀ ਆ, ਕਦੇ ਨਾ ਭੁੱਲਿਆ ਕਰੋ ਇਹ ਕਹਿਣਾ ਲਵ you ਜ਼ਿੰਦਗੀ, ਤੇ ਜ਼ਿੰਦਗੀ ਜਿਉਣ ਦਾ ਮਜ਼ਾ ਆ ਰਿਹਾ। ਤੇ ਹਾਂ, ਇੱਕ ਗੱਲ ਹੋਰ, ਜੇ ਤੁਸੀਂ ਫੁੱਲ ਵੀਡੀਓਜ਼ ਦੇਖਣੀਆਂ ਹੁੰਦੀਆਂ ਤਾਂ ਮੈਂ YouTube ਤੇ ਹੌਲੀ ਹੌਲੀ ਕਰਕੇ ਫੁੱਲ ਵੀਡੀਓਜ਼ ਪਾਉਂਗੀ। ਤੇ ਜੇ ਤੁਸੀਂ ਸਾਡੇ YouTube channel ਨੂੰ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ do so, ਕਿਉਂਕਿ ਮੈਂ ਉੱਥੇ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਪਾਉਂਗੀ ਜਿਵੇਂ ਜਿਵੇਂ ਟਾਈਮ ਲੱਗੂਗਾ। ਚਲੋ ਜੀ, ਹੱਸਦੇ ਵਸਦੇ ਰਹੋ, ਖੁਸ਼ ਰਹੋ, ਅਗਲੇ ਵਲੌਗ 'ਚ ਮਿਲਦੇ ਹਾਂ, ਰੱਬ ਰਾਖਾ।